ਪੱਤਰ ਪੰਜਾਬ ਦੇ ਮਾਈਨਿੰਗ ਮੈਕਬੇਨ ਨਾਲ ਸੰਬੰਧਿਤ ਮੰਤਰੀ ਭਰੇਂਦਰ ਕੁਮਾਰ ਗੋਇਲ ਨੇ ਵਿਧਾਨ ਸਭਾ ਵਿੱਚ ਵਿਰੋਧੀਆਂ ਵੱਲੋਂ ਨਜਾਇਜ਼ ਮਾਈਨਿੰਗ ਤੇ ਲਗਾਏ ਦੋਸ਼ਾਂ ਨੂੰ ਰੱਦ ਕਰਦੇ ਕਿਹਾ ਕਿ ਮਾਨ ਸਰਕਾਰ ਨੇ ਮਾਈਨਿੰਗ ਰੋਕਣ ਦੇ ਲਈ ਸਖਤ ਕਦਮ ਉਠਾਏ ਜਿਸ ਤਹਿਤ ਵੱਡੇ ਪਰਦੇ ਉਤੇ ਪਰਚੇ ਦਰਜ ਕੀਤੇ ਨਹੀਂ ਤੇ ਫਲਾਈਂਗ ਸਕੁਐਡ ਬਣਾ ਕੇ ਨਜਾਇਜ਼ ਮਾਈਨਿੰਗ ਵੀ ਰੋਕੀ ਗਈ ਹੈ ਜੋ ਕੱਲ ਵੀ ਸਦਨ ਦੇ ਵਿੱਚ ਤੇ ਬਾਹਰ ਪ੍ਰੈਸ ਨਾਲ ਵੀ ਤੇ ਅੱਜ ਵੀ ਮਾਈਨਿੰਗ ਬਾਰੇ ਗੱਲ ਕੀਤੀ ਗਈ ਹੈ ਕਿ ਇਲੈਗਲ ਮਾਈਨਿੰਗ ਹੋ ਰਹੀ ਹੈ ਸੋ ਉਸ ਦੇ ਸਬੰਧ ਦੇ ਵਿੱਚ ਮੈਂ ਅੱਜ ਵਿਧਾਨ ਸਭਾ ਦੇ ਵਿੱਚ ਵੀ ਗੱਲ ਦੱਸੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਰਦਰਸ਼ੀ ਢੰਗ ਦੇ ਨਾਲ ਅਸੀਂ ਮਾਈਨਿੰਗ ਦਾ ਕੰਮ ਹੈ ਡਿਪਾਰਟਮੈਂਟ ਸ਼ੁਰੂ ਤੋਂ ਕਰ ਰਹੇ ਹਾਂ ਸਟਾਰਟਿੰਗ ਦੇ ਵਿੱਚ ਜਦੋਂ ਸਰਕਾਰ ਬਣੀ ਤਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਸਦਕਾ ਫਸੀ ਫੈਸਲਾ ਕੀਤਾ ਕਿ 5.5 ਰੁਪਏ ਦੇ ਹਿਸਾਬ ਨਾਲ ਰੇਤਾ ਬਜਰੀ ਲੋਕਾਂ ਨੂੰ ਦੇਣਾ ਤੇ ਉਸ ਦੇ ਅਕੋਰਡਿੰਗਲੀ 5.5 ਰੁਪਏ ਰੇਤਾ ਪੀ ਐਮ ਸੀ ਜਿਹੜੀ ਸਾਈਟਸ ਅਸੀਂ ਖੋਲੀਆਂ ਉਹਨਾਂ ਸਾਈਟਸ ਦੇ ਉੱਤੇ ਹਜ਼ਾਰਾਂ ਲੋਕਾਂ ਨੂੰ ਜਿਹਦੇ ਵਿੱਚ ਲੇਬਰ ਵਾਲੇ ਟਰਾਲੀਆਂ ਵਾਲੇ ਕਿਸਾਨ ਉਹਨਾਂ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ ਜਿਹੜਾ ਪਹਿਲਾਂ ਕੁਝ ਠੇਕੇਦਾਰਾਂ ਨੂੰ ਮਿਲਦਾ ਸੀ ਸੋ ਉਹ ਸਕੀਮ ਕਿ ਅਸੀਂ ਕੀਤੀ ਉਸ ਸਕੀਮ ਦੇ ਤਹਿਤ ਲੋਕਾਂ ਨੂੰ ਲਾਭ ਹੋਇਆ ਸੋ ਉਸ ਤੋਂ ਬਾਅਦ ਅਸੀਂ ਜਿਹੜੀ ਹਰ ਇੱਕ ਸਾਈਡ ਤੇ ਉਹਦੀ ਆਪਸ਼ਨ ਹੈ ਜਿਹੜੀ ਬਿਲਕੁਲ ਟਰਾਂਸਪੇਰੈਂਟ ਢੰਗ ਦੇ ਨਾਲ ਦੀ ਆਪਸ਼ਨ ਕੀਤੀ ਅਤੇ ਗਵਰਨਮੈਂਟ ਨੇ ਗਵਰਨਮੈਂਟ ਦੇ ਖਜ਼ਾਨੇ ਦੇ ਵਿੱਚ ਵੱਡਾ ਅਮਾਊਂਟ ਹੈ ਜਿਹੜਾ ਉਹ ਡੀਸਰਟਿੰਗ ਤੋਂ ਕੋਲ ਇੱਥੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਇਆ ਤੇ ਅਸੀਂ ਫਲਾਈਂਗ ਸਕੈਡ ਬਣਾਏ ਜਿੱਥੇ ਵੀ ਕਿਤੇ ਇਲੀਗਲ ਮਾਈਨਿੰਗ ਦੀ ਸ਼ਿਕਾਇਤ ਮਿਲੀ ਉਥੇ ਬਹੁਤ ਲੋਕਾਂ ਤੇ ਐਫਆਈਆ ਰਾਂ ਕੀਤੀਆਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜੁਰਮਾਨੇ ਵਸੂਲੇ ਨੇ ਸੋ ਮੇਰਾ ਕਹਿਣ ਤੋਂ ਭਾਵ ਕਿ ਅਸੀਂ ਹਰ ਤਰੀਕੇ ਦੇ ਨਾਲ ਲੀਗਲ ਮਾਈਨਿੰਗ ਹੋਣ ਦਿੱਤੀ ਤੇ ਇਲੀਗਲ ਮਾਈਨਿੰਗ ਦੇ ਉੱਤੇ ਅਸੀਂ ਸਿਕੰਜਾ ਕੱਸ ਕੇ ਰੱਖਿਆ ਤੇ ਜਿਹੜੇ ਜੁਰਮਾਨਿਆਂ ਦੀ ਗੱਲ ਸੀ ਪਿਛਲੀਆਂ ਸਰਕਾਰਾਂ ਵੇਲੇ ਜਿੱਥੇ 5 ਤੋਂ 10000 ਰੁਪਏ ਜੁਰਮਾਨਾ ਦੀ ਅਸੀਂ 50000 ਤੋਂ 2 ਲੱਖ ਰੁਪਏ ਤੱਕ ਉਹ ਜੁਰਮਾਨੇ ਦੀ ਰਕਮ ਹੈ ਜਿਹੜੀ ਉਹ ਵੀ ਅਸੀਂ ਵਧਾਈ ਤੇ ਹੁਣ ਜਿਹੜੀ ਇਹਨਾਂ ਨੇ ਗੱਲ ਕੀਤੀ ਸੀ ਗੱਲ ਸਦਨ ਦੇ ਵਿੱਚ ਕਿ ਬਨੌਰ ਦੇ ਨੇੜੇ ਇਲੀਗਲ ਮਾਈਨਿੰਗ ਹੋ ਰਹੀ ਹੈ ਸੋ ਮੈਂ ਅੱਜ ਦੱਸਿਆ ਕਿ ਪਹਿਲੀ ਗੱਲ ਤਾਂ ਉੱਥੇ ਇਲੀਗਲ ਮਾਈਨਿੰਗ ਨਹੀਂ ਉਹ ਡੀਸਰਟਿੰਗ ਦਾ ਕੇਸ ਸੀ ਉਸ ਡੀਸਰਟਿੰਗ ਦੇ ਲਈ ਅਸੀਂ ਪਕਾਇਦਾ ਤੌਰ ਤੇ ਉਹਦੇ ਟੈਂਡਰ ਲਾਏ ਪਹਿਲਾ ਟੈਂਡਰ ਅਸੀਂ 9 ਫਰਵਰੀ 2024 ਨੂੰ ਟੈਂਡਰ ਲਾਇਆ ਕੋਈ ਬਿਡਰ ਨਹੀਂ ਉਸ ਦੇ ਉੱਤੇ ਆਇਆ ਉਸ ਤੋਂ ਬਾਅਦ 1 3 24 ਨੂੰ ਓਪਨ ਕੀਤਾ ਫਿਰ 4 3 24 ਨੂੰ ਕੀਤਾ ਫਿਰ 11 3 24 ਨੂੰ ਅਸੀਂ ਓਪਨ ਕੀਤਾ ਕੋਈ ਬਿਡਰ ਨਹੀਂ ਆਇਆ ਉਸ ਤੋਂ ਬਾਅਦ 7 5 24 ਨੂੰ ਜਿਹੜੇ ਬਿਡ ਆਏ 5 ਰੁਪਏ 25 ਪੈਸੇ ਪਰ ਕਯੂਬਿਕ ਫੁੱਟ ਦੇ ਹਿਸਾਬ ਨਾਲ ਅਸੀਂ ਉਹਨਾਂ ਦੀ ਔਕਸ਼ਨ ਕੀਤੀ ਇਹ ਅੱਜ ਤੱਕ 82 ਲੱਖ 99250 ਰੁਪਏ ਉਸ ਬਨੂਰ ਦੀ ਡੀਸਰਟਿੰਗ ਸਾਈਟ ਤੋਂ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਹੋ ਚੁੱਕੇ ਨੇ ਅਸਲ ਦੇ ਵਿੱਚ ਕੀ ਹੈ ਕਿ ਡੀਸਰਟਿੰਗ ਜਿਹਨੂੰ ਇਲੀਗਲ ਦੀ ਗੱਲ ਕਰਦੇ ਨੇ ਇਹਨਾਂ ਦੇ ਸਮੇਂ ਇਲੀਗਲ ਸੀ ਹੁਣ ਇਹਨਾਂ ਦੀ ਸਰਕਾਰ ਨੇ ਕੀ ਕੀਤਾ ਸੀ ਜਦੋਂ 2017 ਚ ਸਰਕਾਰ ਬਣੀ ਦੀ ਸਭ ਤੋਂ ਪਹਿਲਾਂ ਇਹਨਾਂ ਨੇ ਜੋ ਪਿਛਲੀ ਆਕਸ਼ਨ ਹੋਈ ਹੋਈ ਧੀ ਪਿਛਲੇ ਸਰਕਾਰਾਂ ਦੀ ਡੀਲ ਹੋਈ ਹੋਈ ਸੀ ਸਾਰੇ ਕੈਨਸਲ ਕਰਕੇ ਇਹਨਾਂ ਨੇ ਨਵੇਂ ਸਿਰੇ ਤੋਂ ਆਕਸ਼ਨ ਕੀਤੀ ਤੇ ਪੂਰੇ ਪੰਜਾਬ ਨੂੰ 7 ਬਲਾਕਾਂ ਦੇ ਵਿੱਚ ਵੰਡਤਾ ਜਿੱਥੇ ਮਾਈਨਿੰਗ ਦਾ ਸਾਈਟs ਨਹੀਂ ਸੀ ਦੀ ਉਹ ਵੀ ਵਿੱਚੇ ਕਰਤੀਆਂ ਸੋ 7 ਬਲਾਕਾਂ ਦੇ ਵਿੱਚ ਇਹਨਾਂ ਨੇ ਵੰਡ ਕੇ ਉਸ ਦੀ ਆਕਸ਼ਨ ਕੀਤੀ ਤੇ 1.5 ਸਾਲ ਤੱਕ ठेकेदार ਸਾਰੇ ਪੰਜਾਬ ਨੂੰ ਪਟਦੇ ਰਹੇ ਉਸ ਤੋਂ ਬਾਅਦ ਉਹਨਾਂ ਠੇਕੇਦਾਰਾਂ ਨੂੰ ਜਦੋਂ ਇਹਨਾਂ ਨੂੰ ਸਮਝ ਆਈ ਤਾਂ ਉਹਨਾਂ ਠੇਕੇਦਾਰਾਂ ਤੋਂ ਕੇਸ ਸੁਪਰੀਮ ਕੋਰਟ ਦੇ ਵਿੱਚ ਕਰਾਇਆ ਉੱਥੇ ਪੰਜਾਬ ਸਰਕਾਰ ਨੇ ਕੰਟੈਸਟ ਨਹੀਂ ਕੀਤਾ ਉਹਨਾਂ ਠੇਕੇਦਾਰਾਂ ਨੂੰ 18 ਕਰੋੜ ਰੁਪਇਆ ਵਾਪਸ ਕੀਤਾ ਤੇ ਉਸ ਤੋਂ ਠੇਕੇਦਾਰ ਫੇਰ ਕਹਿੰਦੇ ਕਿ ਸਾਡਾ ਤਾਂ ਮਾਲ ਨਹੀਂ ਪੂਰਾ ਹੋਇਆ ਸੋ ਉਹਨਾਂ ਦਾ ਮਾਲ ਪੂਰਾ ਕਰਨ ਦੇ ਲਈ ਇਹਨਾਂ ਨੇ ਡੀਸਰਟਿੰਗ ਸੀ ਜੋ ਉਹ ਡੀਸਰਟਿੰਗ ਨੂੰ ਕਾਨੂੰਨੀ ਰੂਪ ਦੇ ਕੇ ਅਰਜ ਕਿੱਡੇ ਹੈਰਾਨੀ ਦੀ ਗੱਲ ਆ ਕਿ ਡੀਸਰਟਿੰਗ ਦੇ ਲਈ ਇਹਨਾਂ ਨੇ ਉਸ ਦੇ ਵਿੱਚ ਬਕਾਇਦਾ ਕੈਬਨਟ ਨੋਟ ਲਿਆਂਦਾ ਕੈਬਨਟ ਨੋਟ ਦੇ ਵਿੱਚ ਇਹਨਾਂ ਨੇ ਮੈਂਸ਼ਨ ਕੀਤਾ ਕਿ ਜੇ ਡੀਸਰਟਿੰਗ ਅਸੀਂ ਕਰਦੇ ਆ ਤਾਂ ਸਰਕਾਰ ਦਾ 148 48 ਕਰੋੜ ਰੁਪਇਆ ਲੱਗਦਾ ਤੇ ਅਸੀਂ ਠੇਕੇਦਾਰਾਂ ਨੂੰ ਕਹਿੰਦਾਂ ਨੇ ਆ ਉਹ ਡੀਸਰਟਿੰਗ ਕਰ ਲੈਣਗੇ ਹੁਣ ਦੇਖੋ ਕਿੱਡੀ ਹੈਰਾਨੀ ਦੀ ਗੱਲ ਹੈ ਵੀ ਜਿੱਦੇ ਸਰਕਾਰ ਦੇ ਦਾ ਪੈਸੇ ਲੱਗਦੇ ਆ ਸਰਕਾਰ ਤਾਂ ਡੀਸੈਟਿੰਗ ਕਰ ਨਹੀਂ ਰਹੀ ਤੇ ਠੇਕੇਦਾਰ ਕਿਉਂ ਕਰੂਗਾ ਠੇਕੇਦਾਰ ਨੂੰ ਜੇ ਕੋਈ ਫਾਇਦਾ ਹੋ ਤਾਂ ਹੀ ਕਰੂਗਾ ਆ ਠੇਕੇਦਾਰ ਕੌਣ ਹੋਏ ਜਿਨ੍ਹਾਂ ਨੂੰ ਇਹਨਾਂ ਨੇ ਮਾਈਨਿੰਗ ਦੇ ਠੇਕੇ ਦਿੱਤੇ ਹੋਏ ਤੇ ਉਹਨਾਂ ਨੂੰ ਡੀਸੈਟਿੰਗ ਕਰਤੀ ਸੋ ਇਹਨਾਂ ਨੂੰ ਲੀਗਲ ਤੇ ਇਲੀਗਲ ਦਾ ਫਰਕ ਹੀ ਪਤਾ ਨਹੀਂ ਸੀ ਕਿਉਂਕਿ ਸਾਰਾ ਪੰਜਾਬ ਹੀ ਇੱਕ ਪਾਸੇ ਕਰਦਾ ਸੀ ਸੋ ਜਿਹੜੇ ਲੋਕ ਬਿਨਾਂ ਕਿਸੇ ਲੌਜੀਕ ਤੋਂ ਕਿ ਮਾਈਨਿੰਗ ਹੋ ਰਹੀ ਹੈ ਮਾਈਨਿੰਗ ਹੋ ਰਹੀ ਹੈ ਇਲੀਗਲ ਮਾਈਨਿੰਗ ਹੋ ਰਹੀ ਹੈ ਕਿਸੇ ਲੌਜੀਕ ਦੇ ਨਾਲ ਦੱਸੋ ਜ਼ਿੰਮੇਵਾਰ ਤੁਸੀਂ ਹੋ ਤੇ ਸਾਨੂੰ ਕਹਿੰਦੇ ਹੋ ਇਲੀਗਲ ਮਾਈਨਿੰਗ ਹੋ ਰਹੀ ਹੈ ਜੇ ਕਿਤੇ ਇਲੀਗਲ ਮਾਈਨਿੰਗ ਹੁੰਦੀ ਹੈ ਅਸੀਂ ਉਸ ਤੇ ਬਕਾਇਦਾ ਐਕਸ਼ਨ ਲੈਂਦੇ ਹਾਂ ਅਸੀਂ ਐਕਸ਼ਨ ਲਵਾਵਾਂਗੇ ਸਰਕਾਰ ਦੀ ਜ਼ੀਰੋ ਟੋਲਰੈਂਸ ਕ腐ਸ਼ਨ ਦੇ ਉੱਤੇ ਹੈਗੀ ਹੈ ਭ੍ਰਿਸ਼ਟਾਚਾਰ ਦੇ ਉੱਤੇ ਹੈਗੀ ਹੈ ਅੱਜ ਬੇਨਤੀ ਕੀਤੀ ਹੈ ਮੈਂ ਸਾਰੇ ਸਰਦਾਰ ਪ੍ਰਗਟ ਸਿੰਘ ਉਹਨਾਂ ਨੇ ਕਿਹਾ ਦੀ ਮੈਂ ਅਸੀਂ ਨਾਲ ਚੱਲਣ ਨੂੰ ਤਿਆਰ ਹਾਂ ਤੁਹਾਡੇ ਅਸੀਂ ਉੱਥੇ ਜਾ ਕੇ ਦੇਖਾਂਗੇ ਕਿੱਥੇ ਇਲੀਗਲ ਮਾਈਨਿੰਗ ਹੋ ਰਹੀ ਹੈ ਜਿੱਥੇ ਵੀ ਕਿਤੇ ਸ਼ਿਕਾਇਤ ਮਿਲਦੀ ਹੈ ਅਸੀਂ ਸਾਰੇ ਵਿਰੋਧੀ ਧਿਰ ਵੀ ਅਸੀਂ ਵੀ ਸਾਰੇ ਪੰਜਾਬ ਸਰਪ੍ਰਸਤ ਦੇ ਲੋਕਾਂ ਦੇ ਪ੍ਰਤੀ ਜਵਾਬਦੇਹ ਆ ਸੋ ਬਜਾਏ ਦੂਸ਼ਣਵਾਜੀ ਦੇ ਬਿਨਾ ਕਿਸੇ ਲੌਜਿਕ ਤੋਂ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜੇ ਕਿਤੇ ਗਲਤੀ ਹੁੰਦੀ ਹੈ ਸਾਨੂੰ ਦੱਸਣ ਅਸੀਂ ਉਹਨਾਂ ਦੇ ਨਾਲ ਖੜੇ ਆ ਤੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਲੋਕਾਂ ਨੂੰ ਸਸਤਾ ਰੇਤ ਤੇ ਸਸਤਾ ਬਜਰੀ ਜਿਹੜੇ ਮਹੱਈਆ ਕਰਾਉਣੀ ਹੈ ਯਾ ਦਿਨ ਰੋਕ ਲਾਇਆ ਸੀ ਕਿ 3600 ਲਾ ਕੇ ਮਾਈਨਿੰਗ ਹੋ ਰਹੀ ਹੈ ਤਾਂ ਚੇਕ ਮੰਤਰੀ ਦੇ ਅਧਿਕਾਰ ਦਾ ਨਾਂ ਹੈ ਸਾਡੇ ਆਰੇ ਇਸੇ ਕਰਕੇ ਰੁਕ ਗਿਆ ਸੀ ਉਹ ਤੇ ਕਹਿ ਰਹੇ ਹੋ ਯਾਰ ਵੀ ਵੱਖਰਾ ਤੇ ਮੈਂ ਦੋਨਾਂ ਤੇ ਕਹਿ ਰਿਹਾ ਜਿਹੜੀ ਬਨੂੜ ਦੀ ਗੱਲ ਕੀਤੀ ਮੈਂ ਬਨੂੜ ਦੀ ਗੱਲ ਤੇ ਦੱਸ ਰਿਹਾ ਕਿ ਬਨੂੜ ਦੀ ਜੋ ਜੋ ਬਨੂੜ ਦੀ ਡੀ ਸੈਟਿੰਗ ਦੀ ਗੱਲ ਉਹਨਾਂ ਨੇ ਕੀਤੀ ਹੈ ਉਹਦੇ ਅਸੀਂ ਚਾਰ ਦਫਾ ਟੈਂਡਰ ਲਾਏ ਆ ਆ ਜਿਵੇਂ ਪਹਿਲਾਂ ਜ਼ਿਕਰ ਕੀਤਾ ਉਸ ਸਾਈਟ ਦਾ ਪਹਿਲਾ ਡੀਸਰਟਿੰਗ ਸਾਈਟ ਸੀ ਜਿਹੜੀ ਔਡੈਂਟੀਫਾਈ ਕੀਤੀ ਤੇ ਉਸ ਡੀਸਰਟਿੰਗ ਸਾਈਟ ਦੇ ਸੀ ਟੈਂਡਰ ਲਾਏ ਨੇ ਬਾਕਾਇਦਾ ਚਾਰ ਵਰੀ ਚੌਥੀ ਵਰੀ ਬਿਡ ਰਾਏ ਤੇ ਉਹਨਾਂ ਬਿਡਰਾਂ ਨੂੰ ਉਹ ਸਾਈਟ ਅਲਾਰਟ ਕੀਤੇ ਤੇ 82,91,250 ਰੁਪਏ ਸਰਕਾਰ ਦੇ ਖਾਤੇ ਦੇ ਵਿੱਚ ਜਮ੍ਹਾਂ ਹੋਏ ਕੋਈ ਸਬ ਜਿਹੜਾ ਖਤਮ ਤੋਂ ਬਾਅਦ ਬਾਅਦ ਉਹਨੂੰ ਉਪਲਾਇਆ ਗਿਆ ਸੀ ਕਿ ਆ ਗਿਆ ਕਿ ਸਭ ਤੋਂ ਪਹਿਲੇ ਲੱਗੇ ਮਾਈਨਿੰਗ ਹੋਰ ਵੀ ਹੋ ਰਹੀ ਹੈ ਤਾਂ ਉੱਚ ਮੰਤਰੀ ਦੇ ਵਿਸ਼ਕਰ ਦਾ ਨਾਮ ਸ਼ਾਮਿਲ ਆ ਰਿਹਾ ਸਾਹਮਣੇ ਉੱਥੇ ਉੱਥੇ ਕੋਈ ਇਨਵੈਸਟੀਗੇਸ਼ਨ ਚਲਾਉਂਗੀ ਕਿ ਅਮਰ ਕੁਲਜੀ ਵੀ ਕਹਿ ਚੁੱਕੇ ਨੇ ਕਿ ਇਸ ਦੇ ਕੇ ਦਾ ਕੋਈ ਕੰਮ ਨਹੀਂ ਹੋ ਰਿਹਾ ਕੋਈ ਉੱਥੇ ਮਾਈਨਿੰਗ ਦੀ ਤਾਂ ਗੱਲੇ ਨਹੀਂ ਨਾ ਮਾਈਨਿੰਗ ਹੈ ਹੀ ਨਹੀਂ ਉੱਥੇ ਓਨਲੀ ਰਿਵਰ ਦੇ ਵਿੱਚ ਜਦੋਂ ਰਿਵਰ ਦੇ ਵਿੱਚ ਗਾਧ ਇਕੱਠੀ ਹੋ ਜਾਂਦੀ ਹੈ ਉਹ ਡੀਸਰਟਿੰਗ ਹੈ ਤੋਂ ਮਾਈਨਿੰਗ ਤਾਂ ਤੇ ਹੈ ਹੀ ਨਹੀਂ ਉਹ ਡੀਸਰਟਿੰਗ ਦਾ ਬਕਾਇਦਾ ਟੈਂਡਰ ਹੋਇਆ ਹੋਇਆ ਸਰਕਾਰ ਦੇ ਖਜ਼ਾਨੇ ਦੇ ਵਿੱਚ ਪੈਸੇ ਜਮ੍ਹਾਂ ਹੋ ਰਹੇ ਨੇ ਸੋ ਇਸ ਕਰਕੇ ਉਹਦਾ ਤਾਂ ਕੁਝ ਮਤਲਬ ਹੀ ਨਹੀਂ ਰਹਿ ਜਾਂਦਾ ਸੋ ਮੇਰਾ ਮੈਂ ਇੱਕ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਰਾਹੇ ਜਿਵੇਂ ਕਿ ਸਾਰੇ ਅਸੀਂ ਜਵਾਬਦੇ ਹਾਂ ਜੇ ਕਿਤੇ ਗਲਤੀ ਕੋਈ ਨਜ਼ਰ ਆnde ਸਾਨੂੰ